ਤੁਹਾਡਾ ਬਹੁਤ ਸਾਰਾ ਧੰਨਵਾਦ ਵੀ ਤੁਸੀਂ ਆਇਓ ਕਵਰ ਕਰਨ ਸਾਰਾ ਆ ਜਿਹੜਾ ਪਿਛਲੇ ਕੁਝ ਦਿਨਾਂ ਚ ਇਹ ਵਿਵਾਦ ਹੋਇਆ ਮੈਂ ਸਿਰਫ ਕਲੀਅਰ ਕਰਨਾ ਚਾਹੁੰਦਾ ਸੀ ਬਿਕੋਜ਼ ਅੱਗੇ ਜਿਹੜਾ ਆਪਣਾ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਅੱਗੇ ਲੋਕਲਾਈਜ਼ ਸੀਗਾ ਹੁਣ ਜੋ ਇਹਨਾਂ ਦੀ ਮਾਨਤਾ ਹੈ 올ਓਵਰ ਦ ਵਰਲਡ ਆ ਬਹੁਤ ਤੇ ਬਹੁਤ ਜਿਹੜੇ ਆਪਣੇ ਸਿੱਖ ਬਾਹਰੋਂ ਵੀ ਆਉਂਦੇ ਨੇ ਤੇ ਜਿਹੜੀਆਂ ਕੁਝ ਆ ਵੀਡੀਓਜ਼ ਵਿਵਾਦ ਦੀਆਂ ਗਈਆਂ ਨੇ ਇਹ ਵੇਖ ਕੇ ਇੱਕ ਹਰ ਇੱਕ ਸਿੱਖ ਦੇ ਜਿਹੜਾ ਸਿੱਖ ਮਾਈਂਡਡ ਬੰਦਾ ਉਹਦੇ ਮਨ ਨੂੰ ਠੋਸ ਲੱਗੀ ਮੈਂ ਚਾਹੁੰਦਾ ਸੀ ਖਾਸ ਕਰਕੇ ਮੈਂ ਜਨਰਲ ਫੈਕਟਰੀਆਂ ਫਾਊਂਡੇਸ਼ਨ ਦਾ ਮੈਂ ਚਾਹੁੰਦਾ ਸੀ ਇਹਨੂੰ ਵਿਵਾਦ ਨੂੰ ਮੈਂ ਕਲੀਅਰ ਕਰਾਂ ਮਾੜਾ ਜੀ ਤੁਹਾਨੂੰ ਸਾਰਾ ਡੰਗ੍ਹਾਈ ਚ ਜਾ ਕੇ ਮੈਂ ਦੱਸਾਂ 26 ਤਰੀਕ ਨੂੰ ਹੋਇਆ ਇਹ ਹੈ ਵੀ ਕੁਝ ਆਪਣੇ ਨਿਹੰਗ ਵੀਰ ਜਿਹੜੇ ਨੇ ਉਹਨਾਂ ਨੇ ਇੱਥੇ ਤੰਬੂ ਲਾ ਕੇ ਜੁੱਤੀਆਂ ਗੱਲਣ ਦੀ ਮਸ਼ੀਨ ਰੱਖੀ ਸੀ ਤੇ ਉਹ ਆਪਣਾ ਸੇਵਾ ਕਰ ਰਹੇ ਸੀ ਅੱਛਾ ਜਿੱਥੇ ਉਹਨਾਂ ਨੇ ਤੰਬੂ ਲਾਇਆ ਸੀ ਉਹ ਜਗ੍ਹਾ ਸੀ ਲਾਂਗੇ ਚ ਲੋਕਾਂ ਨੂੰ ਆਉਣ ਜਾਣ ਦੀ ਤਕਲੀਫ ਹੋ ਰਹੀ ਸੀ ਉਹਦੇ ਵਾਸਤੇ ਮੈਨੇਜਮੈਂਟ ਕਮੇਟੀ ਨੇ ਉਹਨਾਂ ਨੂੰ ਆਖਿਆ ਵੀ ਤੁਹਾਨੂੰ ਹੋਰ ਕਿਤੇ ਅਸੀਂ ਭੇਜ ਦਿੰਨੇ ਆ ਕਿਉਂਕਿ ਉਦੋਂ ਪਹਿਲਾਂ ਤਕਰੀਬਨ 30 ਸੰਸਥਾਵਾਂ ਨੇ ਐਸੀਆਂ ਜਿਨ੍ਹਾਂ ਨੇ ਆਪਣੇ ਸਟਾਲ ਲਾਏ ਆ ਔਰ ਉਹ ਚ ਸੰਤਾਂ ਦੀ ਫੋਟੋ ਆਪਣੇ ਬੰਦੀ ਸਿੰਘਾਂ ਦੀਆਂ ਫੋਟੋਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਇਹ ਹਰ ਇੱਕ ਥਾਂ ਲੱਗੀਆਂ ਇਕੱਲੀ ਇਹ ਨਹੀਂ ਅੱਛਾ ਜਦੋਂ ਇਹ ਗੱਲ ਹੋਈ ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਫੋਟੋਆਂ ਨੇ ਤੇ ਜਿਹੜਾ ਆਪਣਾ ਸਟਾਲ ਸੀ ਇੱਕ ਵਾਰੀ ਤੇ ਉਹਨਾਂ ਨੇ ਹਟਾ ਲਿਆ ਉਦੋਂ ਬਾਅਦ ਅਗਲੇ ਦਿਨ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਆਏ ਉਹਨਾਂ ਨੇ ਵੀ ਉਹਨਾਂ ਨੂੰ ਸੱਦਿਆ ਮਤਲਬ ਉਹੋ ਜੀ ਕੋਈ ਗੱਲ ਹੋਈ ਨਹੀਂ ਇਹ 26 ਤਰੀਕ ਦੀ ਗੱਲ ਹੈ ਤੇ 28 ਤਰੀਕ ਨੂੰ ਇਹ ਵਿਵਾਦ ਰੌਲਾ ਪੈ ਜਾਂਦਾ ਜੇ ਵਿਵਾਦ ਹੁੰਦਾ ਤੇ ਉਦੋਂ ਹੀ ਇਹ ਪੈ ਜਾਣਾ ਸੀ ਮੇਰਾ ਕਹਿਣ ਦਾ ਇਹ ਪਾਵਾ ਵੀ ਇਹ ਸਾਜ਼ਿਸ਼ ਸੀ ਜਦੋਂ ਕੋਈ ਵੀ ਮਸਲਾ ਹੁੰਦਾ ਨਾ ਆਪਾਂ ਪੜਕਾਉ ਜਦੋਂ ਕੋਈ ਲੀਡਰ ਪੋਲਿਟਿਕਲ ਲੀਡਰ ਵਿੱਚ ਪੈ ਜਾਂਦੇ ਨੇ ਇਹ ਤੇ ਲੋਕਾਂ ਨੂੰ ਅਨਫੋਰਚੂਨੇਟਲੀ 扑ਕਾ ਕੇ ਉਹ ਯੂਥ ਨੂੰ ਇਸ ਪਾਸੇ ਲਾਇਆ ਜਾਂਦਾ ਸੋ 28 ਤਰੀਕ ਨੂੰ ਆ ਵਿਵਾਦ ਸਾਰਾ ਹੋਇਆ ਅੱਛਾ ਉਦੋਂ ਪਹਿਲਾਂ ਕਰਨਲ ਸਾਹਿਬ ਕਰਨਲ ਹਰੀ ਸਿਵਰਨ ਸਿੰਘ ਜੀ ਨੇ ਮਾਫੀ ਵੀ ਮੰਗੀ ਤੇ ਮਾਫੀ ਮੰਗਣ ਤੇ باوجود ਇਹਨਾਂ ਦੀ ਕਾਰ ਨੂੰ ਅਟੈਕ ਕੀਤਾ ਗਿਆ ਐਸ ਐਚਓ ਸਾਹਿਬ ਨੇ ਚੱਲੋ ਬੜੇ ਬਹਾਦਰੀ ਨਾਲ ਮਤਲਬ ਇੰਜਰੀ ਤੋਂ ਬਚਾਇਆ ਇਹ ਵਾਇਗਰੂ ਨੇ ਰੱਖ ਲਿਆ ਇਹਨਾਂ ਨੂੰ ਲਈ ਤਾਂ ਕਸਰ ਉਹਨਾਂ ਨੂੰ ਕੋਈ ਨਹੀਂ ਸੀ ਸੋ ਚਲੋ ਵਿਚਾਰ ਰਹਿ ਗਿਆ ਪਰ ਇਹਦਾ ਇਹ ਮਤਲਬ ਮੈਂ ਤੁਹਾਨੂੰ ਅੱਜ ਦੱਸਣਾ ਚਾਹਣਾ ਵੀ ਇਹ ਆਦਮੀ ਹੈ ਕੌਣ ਹੈ ਕਰਨਲ ਹਰੀ ਸਿੰਧਨ ਸਿੰਘ ਸੰਧੂ ਇੱਕ ਸਾਬਕਾ ਫੌਜੀ ਨੇ ਗੁਰਸਿੱਖ ਮੇਰਾ ਖਿਆਲ ਨਹੀਂ ਵੀ ਜਿੰਨੀ ਇਹ ਸੇਵਾ ਆ ਦਿਲ ਤੋਂ ਭਾਵਨਾ ਰੱਖਦੇ ਨੇ ਬਾਬਾ ਦੀਪ ਸਿੰਘ ਜੀ ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਇਹੋ ਜਿਹੇ ਹੁੰਦੇ ਆ ਨਾਲੇ ਵਿਦਵਾਨ ਨੇ ਇਹਨਾਂ ਨੇ ਜਿਹੜੀ ਕਿਤਾਬ ਲਿਖੀ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਉਹਦਾ ਵਰਲਡਵਾਈਡ ਲਾਂਚ ਹੋਇਆ ਉਹ ਹੁਣ ਮੈਂ ਕੱਲ ਪਰਸੋਂ ਦੀਆਂ ਵੀਡੀਓਜ਼ ਦੇਖ ਰਿਹਾ ਉਹ ਜਿਹੜੀ ਜਿੱਥੇ ਜਿੱਥੇ ਇਹਨਾਂ ਦੀ ਕਿਤਾਬ ਲਾਂਚ ਹੋਈ ਹੈ ਉੱਥੇ ਅੰਗਰੇਜ਼ ਵੀ ਨੇ ਇਹ ਚੰਗੇ ਸਕੂਲਾਂ ਦੇ ਪੜ੍ਹੇ ਨੇ ਬਾਅਦਲੀ ਆਕਸਫੋਰਡ ਯੂਨੀਵਰਸਿਟੀ ਜਿੱਥੇ ਇਹਨਾਂ ਪੀ ਐਚ ਡੀ ਕੀਤੀ ਆ ਮਿਲਟਰੀ ਹਿਸਟਰੀ ਤੇ ਤੇ ਇਹ ਆਬਵੀਅਸਲੀ ਉਹ ਐਮਬੈਸੀ ਜਿਹੜੀਆਂ ਚੱਲੀਆਂ ਥਾ ਪੜੇ ਲਗੇ ਬੰਦੇ ਹੀ ਲਾਂਚ ਕਰਦੇ ਆ ਕਿਤਾਬਾਂ ਸੋ ਉਹ ਵਿਵਾਦ ਇੱਕ ਹੋਰ ਤੁਰਿਆ ਵੀ ਇਹ ਜੀ ਰੌਦੇ ਏਜੰਟ ਨੇ ਇਹ ਚੀਜ਼ਾਂ ਦਾ ਸੋ ਇਸ ਕਰਕੇ ਮੈਂ ਉਹ ਜੀ ਤੁਹਾਨੂੰ ਹਿਸਟਰੀ ਦੱਸਦਾ ਇਹ ਗੱਲ ਵੈਸੇ ਦੱਸਣੀ ਵਾਲੀ ਹੈ ਨਹੀਂ ਪਰ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਰਨਲ ਸਾਹਿਬ ਨੇ ਆਪਣੇ ਪ੍ਰੋਵੀਡੈਂਟ ਫੰਡ ਤੋਂ 1 ਕਰੋੜ ਰੁਪਇਆ ਦਿੱਤਾ ਚੈੱਕ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਤੋ ਜਿਹੜਾ ਬੰਦਾ ਇੰਨੀ ਸ਼ਰਧਾ ਰੱਖਦਾ ਉਹ ਗੁਰਦੁਆਰਾ ਸਾਹਿਬ ਦੇ ਕੋਈ ਉਲਟ ਜਾ ਸਕਦਾ ਖਿਲਾਫ ਜਾਂ ਸੰਤਾਂ ਦੇ ਅੱਛਾ ਸੰਤਾਂ ਦੀ ਮਿਹਰਬਾਨੀ ਨਾਲ ਹੀ ਇਹ ਸਾਰਾ ਕੁਝ ਉਹਨਾਂ ਦੇ ਕਰਤੱਲਮਾਂ ਨਾਲ ਸਥਾਪਿਤ ਹੋਇਆ ਫੇਰ ਕੱਲ੍ਹ ਜਿਹੜਾ ਹੁਣ ਇਹ ਸਾਰੀਆਂ ਚੀਜ਼ਾਂ ਦਾ ਆਹ ਵੇਖੋ ਇਹ ਬਾਬਾ ਜੀ ਬਾਬਾ ਕੁਲਵੰਤ ਸਿੰਘ ਹੈਡ ਗ੍ਰੰਥੀ ਨੇ ਇਹ 1980 ਦੇ ਨੇ ਤੇ ਉਦੋਂ ਜਦੋਂ ਆਪਣੀ ਲਹਿਰ ਚੱਲਦੀ ਸੀ ਇੱਥੇ ਸਿੱਖੀ ਦੀ ਉਦੋਂ ਇਹਨਾਂ ਨੇ ਬਹੁਤ ਪਰਿਵਾਰਾਂ ਨੂੰ ਵੀ ਬਚਾਇਆ ਫਾਊਂਡੇਸ਼ਨ ਦਾ ਬੜਾ ਵੱਡਾ ਹੱਥ ਰਿਹਾ ਹੁਣ ਆ ਜਿਹੜਾ ਸਭ ਤੋਂ ਇਲਾਕੇ ਦੇ ਆਪਣੇ ਜਦੋਂ ਮੈਂ ਹੁਣ ਉਹ ਜਿਹੜਾ ਬੰਦਾ ਰਿਹਾ ਨਾ ਹੋਵੇ ਉਹਦੇ ਬਾਰੇ ਗੱਲ ਇਹ ਜੀ ਕਰਨੀ ਨਹੀਂ ਚਾਹੀਦੀ ਪਰ ਬਾਬੇ ਪੂਲੇ ਨੂੰ ਹਟਾਉਣ ਵਾਲੇ ਜਿਹੜੇ ਇਹਨਾਂ ਤੋਂ ਪਹਿਲਾਂ ਪ੍ਰਧਾਨ ਸੀ ਕਰਨਲ ਜੀਐਸ ਸੰਧੂ ਉਹਨਾਂ ਦਾ ਯੋਗਦਾਨ ਇਹ ਫਾਊਂਡੇਸ਼ਨ ਦਾ ਯੋਗਦਾਨ ਆ ਕੈਪਟਨ ਬਰਵੰਤ ਸਿੰਘ ਇੱਥੇ ਬੈਠੇ ਨੇ ਆ ਵੇਖ ਲਓ ਕੈਪਟਨ ਸਾਹਿਬ ਨੇ ਨਾਲ ਪੂਰਾ ਸਾਥ ਦਿੱਤਾ ਉਹ ਉਹ ਸੇਵਾ ਤੇ ਚਲੋ ਦੋ ਚਾਰ ਪੈਸੇ ਮੇਰਾ ਵੀ ਉਹ ਯੋਗਦਾਨ ਸੀਗਾ ਸੋ ਮੈਂ ਉਹ ਜੀ ਗੱਲ ਕਰਦਾ ਵੀ ਆ ਤਾਂ ਹਿਸਟਰੀ ਹੈ ਅੱਛਾ ਸਤਾਰ ਗੁਰਵਰੀਆਮ ਸਿੰਘ ਆਪ ਸ਼ਰੂਲੀ ਕਮੇਟੀ ਦੇ ਮੈਂਬਰ ਸੀ ਇਹਨਾਂ ਦੇ ਤਾਇਆ ਜੀ ਕਰਨਲ ਸਾਹਿਬ ਉਹਨਾਂ ਦੇ ਭਤੀਜੇ ਨੇ ਸੋ ਇਸ ਕਰਕੇ ਔਰ ਬੜੀ ਸਚਜੀ ਢੰਗ ਨਾਲ ਚਲਾਇਆ ਜਾਂਦਾ ਪਰ ਕਈ ਵਾਰੀ ਇਹ ਹੋ ਜਾਂਦਾ ਜਦੋਂ ਗੁਰਦੁਆਰਾ ਸਾਹਿਬ ਜਾਂ ਕੋਈ ਵੀ ਸੰਸਥਾ ਬਿੜੀ ਜਦੋਂ ਵੱਧ ਜਾਂਦੀ ਆ ਉਦੋਂ ਬਾਅਦ ਲੋਕਾਂ ਦੇ ਮਨ 'ਚ ਲਾਲਚ ਆਉਂਦਾ ਇਹ ਕਾਫੀ ਕੁਝ ਪਿੰਡ ਦੇ ਕੁਝ ਬਾਹਰਲੇ ਸ਼ੈਤਾਨ ਅੰਸਰ ਸੀ ਜਿਨ੍ਹਾਂ ਨੇ ਪਲੈਨਿੰਗ ਕਰਕੇ 26 ਤੋਂ ਇਨਸੀਡੈਂਟ ਹੋਇਆ ਤੇ 28 ਤਰੀਕ ਨੂੰ ਇਹਨੂੰ ਇੰਝਾਮ ਦਿੱਤਾ ਤਾਂ ਅੱਛਾ ਉਦੋਂ ਬਾਅਦ ਸਾਰਿਆਂ ਤੋਂ ਮਾੜੀ ਗੱਲ ਜਿਹੜੀ ਆ ਕਰਨਲ ਸਾਹਿਬ ਨੇ ਮਾਫੀ ਮੰਗੀ ਤਾਂ ਵੀ ਇਹਨਾਂ ਤੇ ਅਟੈਕ ਕੀਤਾ ਗਿਆ ਉਦੋਂ ਬਾਅਦ ਫੋਟੋਆਂ ਲਾਈਆਂ ਗਈਆਂ ਤੇ ਆ ਵੇਖੋ ਆ ਫੋਟੋਆਂ ਜਿਹੜੀਆਂ ਨੇ ਆਪ ਪੈਰਾਂ ਤੇ ਉਹਨਾਂ ਨੇ ਆਪਣਾ ਫੋਟੋਆਂ ਲਾਈਆਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਤੇ ਸੰਤਾਂ ਦੀਆਂ ਹੁਣ ਇਹੋ ਜਿਹੇ ਲੋਕ ਮਰਿਆਦਾ ਸਿਖਾਉਣਗੇ ਦੱਸੋ ਆਪਾਂ ਸਾਰੇ ਗੁਰੂ ਕੇ ਸੇਖਾਂ ਇਹ ਇਹਨਾਂ ਤੋਂ ਮਰਿਆਦਾ ਸਿੱਖਣੀ ਹੈ ਇੱਕ شریف ਆਦਮੀ 70 ਸਾਲ ਉਮਰ ਆਉਦੀ ਉਹਦੇ ਤੇ ਤੁਸੀਂ ਅਟੈਕ ਕਰਦੇ ਹੋ ਤੇ ਉਦੋਂ ਬਾਅਦ ਆ ਹੁੱਲੜਬਾਜੀ ਕਰਦੇ ਹੋ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਸ਼ੈਦਾਨ ਬੰਦਿਆਂ ਇਨਾ ਇਹਨਾਂ ਦਾ ਪੱਖ ਵੀ ਸਾਹਮਣੇ ਆਇਆ ਹੈ ਕਿ ਇਹ ਅਣਜਾਣ ਦੇ ਮਤਲਬ ਕਿ ਜਾਣ ਪੁੱਛ ਕੇ ਨਹੀਂ ਕੀਤਾ ਗਿਆ ਜਦੋਂ ਫੋਟੋ ਲਾ ਕੇ ਉੱਪਰ ਆ ਰਹੇ ਸੀ ਕਿਆ ਤਾਂ ਉਸ ਟਾਈਮ ਜਿਹੜਾ ਕਿਸੇ ਨੇ ਫੋਟੋਆਂ ਖਿੱਚ ਲਈਆਂ ਹਰਪਾਲ ਸਿੰਘ ਦਾ ਇੱਕ ਸੋਸ਼ਲ ਮੀਡੀਆ ਤੇ ਉਸੇ ਦੀ ਹੀ ਫੇਸਬੁੱਕ ਦੇ ਉੱਤੇ ਇੱਕ ਬਿਆਨ ਸਾਹਮਣੇ ਆਉਂਦਾ ਹੈ ਇਹ ਬਿਲਕੁਲ ਠੀਕ ਹੈ ਜੇ ਇਹਹੀ ਗੱਲ ਹੈ ਤੇ ਮਾਫੀ ਕਰਨਲ ਸਾਹਿਬ ਨੇ ਵੀ ਮੰਗੀ ਸੀ ਜੇ ਮਾਫੀ ਮੰਗੀ ਸੀ ਤਾਂ ਫਿਰ ਉਸ ਤੋਂ ਬਾਅਦ ਚਲੋ ਬਹਿ ਕੇ ਗੱਲ ਕਰਦੇ ਪਿਆਰ ਨਾਲ ਗੱਲ ਕਰਦੇ ਇਹ ਦੁਬਾਰਾ ਮਾਫੀ ਮੰਗ ਲੈਂਦੇ ਇਹਦੇ 'ਚ ਕੋਈ ਸ਼ਰਮ ਥੋੜੀ ਹੈ ਆਪਾਂ ਨੂੰ ਜਿਹੜੀ ਸਾਨੂੰ ਸਿੱਖੀ ਨਤਮਸਤਕ ਹੋਣਾ ਥੱਲੇ ਆਪਾਂ ਨੂੰ ਸਿਖਾਉਂਦੀ ਆ ਹਲੀਮੀ ਇਹ ਹਲੀਮੀ ਥੋੜੀ ਆ ਵੀ ਤੁਸੀਂ ਇੱਕ ਬੰਦੇ ਤੇ ਕਾਤਲਾਨਾ ਹਮਲਾ ਕਰੋ ਇਨਸਪੈਕਟਰ ਦੇ ਵਿਚਾਰੇ ਦੇ ਇੱਥੇ ਤਲਵਾਰ ਲੱਗੀ ਆ ਚਾਰ ਟਾਂਕੇ ਤੇ ਇਨਸਪੈਕਟਰ ਸਾਹਿਬ ਦੇ ਲੱਗੇ ਨੇ ਸੋ ਇਸ ਕਰਕੇ ਮੇਰੀ ਮੇਰੀਏ ਅਪੀਲ ਆ ਕਿ ਇਹਨਾਂ ਸਾਰੇ ਲੋਕਾਂ ਨੂੰ ਵੀ ਇਹੋ ਜਿਹੇ ਕੰਮਾਂ ਤੋਂ ਗਰੇਜ਼ ਕਰੋ ਤੇ ਜੇ ਇਹਨਾਂ ਕੋਈ ਗਲਤੀ ਕੀਤੀ ਆ ਤੇ ਆ ਕੇ ਬਾਬਾ ਦੀਪ ਸਿੰਘ ਦੇ ਦਰ ਤੇ ਮਾਫੀ ਮੰਗਾਂ ਸੋ ਇਸ ਕਰਕੇ ਮੈਂ ਅੱਜ ਸਾਰਾ ਆ ਇਨਸੀਡੈਂਟ ਡਿਸਕਸ ਕਰਨਾ ਚਾਹੁੰਦਾ ਸੀ ਜਦੋਂ ਜਦੋਂ ਵਿਵਾਦ ਹੋਣ ਤੋਂ ਕੁਝ ਟਾਈਮ ਪਹਿਲਾਂ ਜਦੋਂ মিডিਆ ਇੱਥੇ ਕਵਰੇਜ ਕਰਨ ਲਈ ਪਹੁੰਚਦਾ ਹੈ ਤਾਂ ਕੁਝ ਲੋਕ ਵੀ ਸਾਹਮਣੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਵੀ ਇਹਨਾਂ ਨੇ ਆਪਣੀ ਨਿੱਜੀ ਜਾਇਦਾਦ ਬਣਾਇਆ ਗੁਰਦੁਆਰਾ ਸਾਹਿਬ ਨੂੰ ਤੇ ਜਿਹੜੀ ਉੱਥੇ ਕਮੇਟੀ ਆ ਉਹ ਇਹਨਾਂ ਦੇ ਪਰਿਵਾਰਕ ਮੈਂਬਰੀ ਆ ਉਹ ਕੀ ਮਸਲਾ ਹੈ ਬਿਲਕੁਲ ਗਲਤ ਗੱਲ ਹੈ ਜੀ ਇਹ ਸ਼ਹੀਦ ਬਾਬਾ ਦੀਪ ਸਿੰਘ ਰਜਿਸਟਰਡ ਫਾਊਂਡੇਸ਼ਨ ਹੈ ਇਹ 1994 ਚ ਰਜਿਸਟਰ ਹੋਈ ਹੈ ਪਿੰਡ ਦੇ ਜਿੰਨੇ ਰਿਸਪੈਕਟੇਬਲ ਸੀ 40 50 ਇਹਦੇ ਮੈਂਬਰ ਨੇ ਉਹਨਾਂ ਚੋਂ ਕੁਝ 15 20 ਦੀ ਤੇ ਡੈਥ ਵੀ ਹੋ ਚੁੱਕੀ ਆ ਉਹ ਸਾਰਾ ਹੈਗਾ ਪ੍ਰਬੰਧ ਜਿਹੜਾ ਬਿਲਕੁਲ ਹਰੇ ਕਾਨੂੰਨ ਮਤਲਬ ਇਨਵੋਲਵ ਕਰਕੇ ਕੀਤਾ ਜਾਂਦਾ ਹੁਣ ਅਕਸਰ ਕਰ ਇੰਨਾ ਵੱਡਾ ਮੀਲਾ ਲੱਗਣਾ ਇੱਕ ਆਪਾਂ ਜਨਮ ਦਿਹਾੜਾ ਮਨਾਉਨੇ ਆ ਉਹਦੇ ਅੰਦਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਆ ਕਮੇਟੀਆਂ ਬਣੀਆਂ ਨੇ ਅੱਛਾ ਤੁਸੀਂ ਸਾਰੇ ਲੋਕੋ ਲੋ ਤੁਸੀਂ ਅੱਗੇ ਵੀ ਆਉਂਦੇ ਹੋ ਤੁਸੀਂ ਕਦੀ ਦੇਖਿਆ ਵੀ ਇਹ ਕਿਤੇ ਕਿਸੇ ਪ੍ਰਬੰਧ ਵੱਲੋਂ ਕਮਜ਼ੋਰੀ ਹੋਵੇ ਇੱਕ ਹੀਰੇ ਵਰਗਾ ਬੰਦਾ ਇਥੇ ਪ੍ਰਧਾਨ ਬਣਾਇਆ ਜਿਹਦੀ ਇਸ ਤਰ੍ਹਾਂ ਕਰਕੇ ਹੁੱਲੜਬਾਜੀ ਕਰਕੇ ਬੇਇੱਜ਼ਤੀ ਕੀਤੀ ਗਈ ਇਸ ਕਰਕੇ ਇਹ ਇੱਕ ਨਿੰਦਣਯੋਗ ਚੀਜ਼ ਇਹਨਾਂ ਨੇ ਕੀਤੀ ਔਰ 100% ਸਟਰੋਂਗ ਲਫ਼ਜ਼ਾਂ ਚ ਅਸੀਂ ਨਿੰਦਦੇ ਆ ਇਸ ਇਹਨਾਂ ਨੇ ਜਿਹੜੀ ਕਮੇਟੀ ਭੰਗ ਕਰਨ ਦੀ ਗੱਲ ਕਹੀ ਜਾ ਰਹੀ ਹੈ ਉਹਨਾਂ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਦੇਖੋ ਇਹ ਰਜਿਸਟਰਡ ਬਾਡੀ ਆ ਅਸੀਂ ਜਿਹੜਾ ਆਪਣਾ ਪੱਖ ਜਿਹੜਾ ਆ ਬੇਇੱਜ਼ਤੀ ਦੇ ਮੈਟਰ ਨੂੰ ਲਾ ਕੇ ਅਸੀਂ ਸਿੰਘ ਸਾਹਿਬ ਕੋਲ ਵੀ ਪੇਸ਼ ਹੋਏ ਆ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਇਹ ਅਸੀਂ ਆਪਣੀ ਫਰਿਆਦ ਲੈ ਕੇ ਗਏ ਆ ਉਹਨਾਂ ਨੇ ਵੈਸੇ ਕਾਫੀ ਹੱਦ ਤੱਕ ਉਹਨਾਂ ਨੂੰ ਪਤਾ ਸੀ ਉਹਨਾਂ ਨੇ ਕਿਹਾ ਅਸੀਂ ਇਨਸਾਫ ਤੁਹਾਨੂੰ ਦਵਾਗੇ ਜੋ ਵੀ ਠੀਕ ਹੈ ਤੇ ਅਕਾਲ ਤਖਤ ਸਾਹਿਬ ਤੋਂ ਉੱਤੇ ਕੋਈ ਚੀਜ਼ ਨਹੀਂ ਹਰ ਇੱਕ ਸਿੱਖ ਸਿਰ ਮਟੇ ਕਰਾਉਣਾ ਅੱਗੇ ਸੋ ਇਸ ਕਰਕੇ ਉਹ ਹੁਣ ਉਹ ਉਹਨਾਂ ਨੇ ਦੱਸਣਾ ਕੀ ਹੋਣਾ ਸਾਡੇ ਹੱਥ ਚ ਨਹੀਂ ਹੈਗਾ ਹੁਣ ਉਹ ਸਮਝ ਲਓ ਸਾਡੀ ਇੱਕ ਕੋਰਟ ਹੀ ਆ ਅਸੀਂ ਫਰਿਆਦ ਕੀਤੀ ਆ ਉਹਨਾਂ ਨੂੰ ਤੁਹਾਨੂੰ ਕੀ ਲੱਗਦਾ ਕੈਪਟਨ ਸਾਹਿਬ ਜੀ ਇਹ ਮਤਲਬ 26 ਤਰੀਕ ਨੂੰ ਇਨਸੀਡੈਂਟ ਹੁੰਦਾ ਤੇ 22 ਤਰੀਕ ਨੂੰ ਜਿਹੜਾ ਇਹਨੂੰ ਸੋਸ਼ਲ ਮੀਡੀਆ ਦੇ ਵਾਇਰਲ ਕਰਕੇ ਕੀ ਮਤਲਬ ਸਾਫ ਕਰਨਾ ਚਾਹੀਦਾ ਨਹੀਂ ਸਾਬਤ ਹੈ ਇਹਨੂੰ ਪੋਲੀਟਿਸਾਈਜ਼ ਕੀਤਾ ਗਿਆ ਹੁਣ ਵੇਖੋ ਇਲੈਕਸ਼ਨਾਂ ਆਉਣ ਆਲੀਆਂ ਇਹਦੇ ਅੰਦਰ ਆਪਣਾ ਜਿਹੜਾ ਏਰੀਆ ਹੈਗਾ ਇਹ ਇੱਕ ਪੰਥਕ ਏਰੀਆ ਠੀਕ ਹੈ ਇਹਦੇ ਅੰਦਰ ਕੋਈ ਸ਼ੱਕ ਨਹੀਂ ਸਭ ਤੋਂ ਜ਼ਿਆਦਾ ਸੰਤਾਪ ਆਪਾਂ ਹੰਡਾਇਆ ਅੱਜ ਵੀ ਢਾ ਰਹੇ ਆ ਨਿਸ਼ਾਨ ਦੇ ਮੁੱਦੇ ਨੇ ਕਈ ਕੁਝ ਹੈਗਾ ਇਹਨੂੰ ਪੋਲੀਟਿਸਾਈਜ਼ ਕਰਨਾ ਕੁਝ ਪੁਲਿਤ ਮੈਂ ਨਾ ਨਹੀਂ ਲੈਂਦਾ ਮੈਂ ਕੁਝ ਲੀਡਰਾਂ ਨੇ ਨਾ ਤੁਹਾਨੂੰ ਪਤਾ ਸਾਰਿਆਂ ਨੂੰ ਪੋਲੀਟੀਕਲ ਲੀਡਰ ਜਿਹੜੇ ਨੇ ਉਹਨਾਂ ਨੇ ਇਹਨੂੰ ਐਕਸਪਲੋਇਟੇਟੇ ਨੇ ਕੀਤਾ ਇਹ ਹੁਲੜਬਾਜੀ ਹੋਏਗੀ ਉਹ ਜਾਦੇ ਤੇ ਜਿਹੜਾ ਭੜਕਾਉ ਕੰਮ ਕਰਾਂਗੇ ਉਹਦੇ ਨਾਲ ਜਿਹੜਾ ਆਪਣਾ ਵਿਵਾਦ ਵਧੇਗਾ ਤੇ ਉਹਦੇ ਨਾਲ ਉਹਨਾਂ ਦਾ ਵੀ ਢਾਲ ਫੁਲਕਾ ਚੱਲਦਾ ਆ ਗੱਲ ਹੈ ਉਹਨਾਂ ਨੂੰ ਵੀ ਪੈਸੇ ਬਾਹਰੋਂ ਆਉਂਦੇ ਆ ਇਕੱਠੇ ਹੁੰਦੇ ਆ ਪੈਸੇ ਸੋ ਇਸ ਕਰਕੇ ਆ ਹੀ ਆ ਮਸਲਾ ਤਾਂ ਆ ਆ ਹੋਰ ਕੋਈ ਮਸਲਾ ਹੈ ਹੀ ਨਹੀਂ ਇੱਕ ਸੋਸ਼ਲ ਮੀਡੀਆ ਤੇ ਪੋਸਟਾਂ ਜਿਹੜੀਆਂ ਪਾਈਆਂ ਜਾ ਰਹੀਆਂ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਬਾਰ-ਬਾਰ ਕਿ ਜਿਵੇਂ ਲੰਗਰ ਹਾਲਾਂ ਜੋ ਹੋਰ ਜਗ੍ਹਾਵਾਂ 'ਤੇ ਉੱਥੇ ਇਹਨਾਂ ਜਿਹੜਾ ਕਮੇਟੀ ਵੱਲੋਂ ਇੱਕ ਬੌਂਸਰ ਲਗਾਏ ਗਏ ਆ ਉਹ ਉਹਦੇ ਸੰਬੰਧੀ ਕੀ ਕਰਾਂਗੇ ਇਹ ਬੌਂਸਰ ਜਿਹੜੇ ਲੱਗੇ ਨੇ ਇਹ ਸੀਗੇ ਟ੍ਰੈਫਿਕ ਮੈਨੇਜਮੈਂਟ ਵਾਸਤੇ ਇੰਨਾ ਰਸ਼ ਹੁੰਦਾ ਇਹ ਕੋ ਮੈਂ 21 22 ਤਰੀਕ ਨੂੰ ਆਇਆ ਮੈਂ 21 22 ਤਰੀਕ ਨੂੰ ਮੱਥਾ ਟੇਕ ਕੇ ਤੇ ਮੈਂ ਵਾਪਸ ਗਿਆ ਮੈਂ ਉਹ ਦਿਨ ਇੱਥੇ ਨਹੀਂ ਸੀ ਜਿੱਦਣ ਇਹ ਸਾਰਾ ਵਿਵਾਦ ਹੋਇਆ ਪਰ ਇਹ ਬੌਂਸਰ ਜਿਹੜੇ ਨੇ ਇਹ ਵੀ ਨਹੀਂ ਵੀ ਇਹ ਪਹਿਲੀ ਵਾਰੀ ਆ ਇਹ ਟ੍ਰੈਫਿਕ ਮੈਨੇਜਮੈਂਟ ਉਹ ਪੁਲਿਸ ਫੋਰਸ ਵੀ ਕਿੰਨੀ ਆ ਇੱਥੇ ਥਾਣੇ 'ਚ ਜੇ 100 ਬੰਦਾ ਹੋਊਗਾ 200 ਹੋਏਗਾ ਇਹ ਆਪਾਂ ਨੂੰ ਇੰਨਾ ਵੱਡਾ ਜਿਹੜਾ ਚੰਗਾ ਪ੍ਰਬੰਧ ਕਰਨ ਵਾਸਤੇ ਆਪਾਂ ਨੂੰ ਲੋਕੀ ਦੇ ਬਾਹਰੋਂ ਲਿਆਉਣੇ ਪੈਂਦੇ ਆ ਆਹ ਗੱਲ ਦੀ ਬਾਉਂਸਰ ਕੋਈ ਅਸੀਂ ਕੋਈ ਲੜਾਈ ਥੋੜੀ ਕਰਾਉਣੀ ਸੀ ਫਿਰ ਕਬੱਡੀ ਬਾਹਰ ਹੋ ਰਹੀ ਆ ਦੁਕਾਨ ਹਾਲਚ ਹੋ ਰਿਆ ਹਰ ਇੱਕ ਤਾਂ ਮੈਨੇਜਮੈਂਟ ਕਰਨਾ ਪੈਂਦਾ ਇਹ ਹਾਇਰ ਕਰਨੀਆਂ ਪੈਂਦੀਆਂ ਏਜੰਸੀਆਂ ਮੇਨ ਮੁੱਦਾ ਉਹਨਾਂ ਤੇ ਇਹ ਹੀ ਸੀਗਾ ਜਦੋਂ ਵਿਵਾਦ ਹੁੰਦਾ ਹੈ ਤਾਂ ਜਿਹੜੀ ਸੰਤ ਜਰਨੈਲ ਸਿੰਘ ਭੰਟਰਾਣੇ ਦੀ ਫੋਟੋ ਆ ਉਹ ਲਗਾਉਂਦੇ ਹੁੰਦਾ ਕਹਿੰਦੇ ਵੀ ਉਹ ਫੋਟੋ ਨਹੀਂ ਲਗਾਉਣੀ ਤੁਸੀਂ ਇੱਥੇ ਬਾਬਾ ਦੀਪ ਸਿੰਘ ਦੀ ਫੋਟੋ ਲਗਾ ਸਕਦੇ ਜੋ ਜਾਂ ਦਸਾ ਗੁਰੂਆਂ ਦੀ ਲਗਾ ਸਕਦੇ ਵਿਵਾਦ ਇਸ ਚੀਜ਼ ਤੋਂ ਖੜਾ ਆਇਆ ਨਹੀਂ ਉਹ ਤਾਂ ਦੇਖੋ ਇਹਨਾਂ ਨੇ ਮਾਫੀ ਵੀ ਮੰਗ ਲਈ ਅੱਛਾ ਫਿਰ ਇਹ ਨਹੀਂ ਵੀ ਸੰਤਾਂ ਦੀ ਫੋਟੋ ਤੇ ਤੁਸੀਂ ਜਾ ਕੇ ਦੇਖੋ ਅੱਗੇ ਵੀ ਲੱਗੀਆਂ ਨੇ ਤੁਸੀਂ ਸਾਰੇ ਆਉਂਦੇ ਜੇ ਲੰਗਰ ਹਾਲ ਚਾਪਾ ਜਾਂਦੇ ਆ ਉੱਥੇ ਵੀ ਸੰਤਾਂ ਦੀ ਫੋਟੋ ਲੱਗੀ ਅੱਛਾ ਫਿਰ ਜਿਹੜੀਆਂ 30 ਸੰਸਥਾਵਾਂ ਹੋਰ ਨੇ ਜਿਨ੍ਹਾਂ ਨੇ ਸਟਾਲ ਲਾਏ ਆ ਉਹ ਸਾਰੇ ਸਟਾਲਾਂ ਦੇ ਅੰਦਰ ਸੰਤਾਂ ਦੀ ਫੋਟੋ ਆ ਬੰਦੀ ਸਿੰਘਾਂ ਦੀ ਫੋਟੋ ਆ ਬਾਬਾ ਦੀ ਸ਼ੀਰਦਾਬਾ ਦੀਪ ਸਿੰਘ ਜੀ ਦੀ ਫੋਟੋ ਆ ਜਿਹੜੇ ਇਹ ਸਾਡੇ ਗੁਰੂ ਸਮਾਨ ਇਹ ਸਾਰੇ ਆਪਣੇ ਯੋਧੇ ਹੋਏ ਆ ਸਿੱਖ ਕੌਮ ਦੇ ਇਹ ਹੋ ਸਕਦਾ ਵੀ ਇਹ ਉਹਨਾਂ ਦੀ ਇੱਜ਼ਤ ਨਾ ਕਰੇ ਇਹ ਗਲਤ ਬਿਲਕੁਲ આરોਪ ਲਾਇਆ ਔਰ ਇਹ ਨੂੰ ਵਾਇਰਲ ਕੀਤਾ ਗਿਆ 올ਓਵਰ ਦ ਵਰਲਡ ਕਿ ਕੱਲ ਨੂੰ ਇਲੈਕਸ਼ਨ ਆਉਣੀ ਆ ਡਾਲਰ ਆਉਣੇ ਆ ਆ ਚੀਜ਼ ਆ ਹੋਰ ਗੱਲ ਕੋਈ ਨਹੀਂ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ